ਉਹ ਨਹੀਂ ਹੈਗਾ, ਹੁਣ ਤਾਂ ਦੂਜੇ ਰਾਹ ਪਾ ਲਿਆ।
ਕੋਲ ਕੋਲ ਪੁਲ ਦੇ।
ਨਾ ਦੇ ਬਾਈ, ਬਾਹਲਾ ਬੋਲਦਾ ਕੋਈ ਇੱਥੇ। ਉਹ ਬਾਈ ਚੱਲੇ ਆ ਭਰਾਵਾ ਨਹਾਉਣ, ਕਹਿੰਦੇ ਸਾਡੇ ਰੰਗ ਲੜੀ ਜਾਂਦਾ। ਹੋ ਜਾਂਦੇ ਆ ਸੰਗਤਾਂ ਭਰਾਵਾ, ਚੱਲ ਪਈਆਂ। ਹਾਂ ਦੇ ਬਾਬੇ ਤੋਂ ਆਏ ਡੇਰਾ ਸਾਹਿਬ ਤੋਂ, ਹੁਣ ਬਾਬਾ ਬੁੱਢਣ ਸ਼ਾਹ ਤੋਂ ਮਨਜ਼ੂਰ ਕਰਾ ਕੇ ਗਾਹਾਂ ਤੁਰਾਂਗੇ। ਬਾਬਾ ਬੁੱਢਣ ਸ਼ਾਹ ਦੇ ਮੱਥਾ ਟੇਕ ਕੇ ਬਾਬੇ ਸ੍ਰੀ ਚੰਦ ਦੇ, ਬਾਬੇ ਗੁਰਦਿੱਤੇ ਜੀ ਦੇ, ਫਿਰ ਗਾਹਾਂ ਤੁਰਾਂਗੇ ਅਸੀਂ। ਸੰਗਤਾਂ ਖਿੱਲਰ ਗਈਆਂ ਗੱਡੀ ਤੇ।
ਹਾਂ, ਮੈਂ ਤੁਹਾਨੂੰ ਐਂ ਦੱਸ ਦਿੰਦੀ ਹਾਂ, ਇੱਥੇ ਤੱਤਾ ਪਾਣੀ ਨੀ। ਹੋਰ ਕਿੱਥੇ ਨਹਾਵਾਂਗੇ? ਮੂੰਹ ਹੱਥ ਧੋ ਲਾਂਗੇ ਆਪਾਂ। ਆਪਾਂ ਤਾਂ ਮੂੰਹ ਹੱਥ ਧੋ ਕੇ ਬਸ ਐਂ ਇਸ਼ਨਾਨ। ਹੋਰ ਫਿਰ
ਬੋਲਾ ਬਾਈ ਇਕੱਠ ਆ, ਇੱਕ ਰੋੜਕੀ ਵਾਲਾ ਖੜਾ ਉਹ ਬਾਈ ਬਿੱਲਾ ਮੂਹਰੇ ਗੱਡੀ ਉਹ ਵੀ ਲੈ ਕੇ ਆਇਆਗਾ। ਸਾਡੇ ਸਰਦੂਲਗੜ੍ਹ ਦੇ ਲਾਗੇ ਰੋੜਕੀ ਪਿੰਡ ਆ, ਉਹ ਵੀ ਆਇਆ ਰੋੜਕੀ ਦਾ ਮੁੰਡਾ। ਹਾਂ, ਕਮੇਡੀ ਵੀਡੀਓ ਨਾ ਬਾਈ, ਆਹ ਵੀਡੀਓ ਸਾਡੀ ਮਨਜ਼ੂਰ ਕਰਿਓ ਭਰਾ ਬਣ ਕੇ। ਕਿਤੇ ਕਹਿ ਦੋ ਹੋਰ ਬਲੌਗ ਪਾਉਂਦੇ ਪਾਉਂਦੇ ਆਹ ਬਲੌਗ ਪਾਉਣ ਲੱਗ ਗਏ। ਵੀਰ ਬਣ ਕੇ ਮਨਜ਼ੂਰ ਕਰਿਓ ਸੰਗਤਾਂ ਦੀ ਕਮੇਡੀ ਵੀਡੀਓ ਨਾਲ। ਇਸ ਵੀਡੀਓ ਛੋਟੀ ਜਿਹੀ ਆਹ ਵੀਡੀਓ ਪਾਵਾਂਗੇ ਵੀਰੇ। ਸਾਡੀ ਵੀਡੀਓ ਨੂੰ ਲਾਇਕ ਤੇ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਆ ਕਰੋ ਮੇਰੇ ਵੀਰ। ਚੰਗਾ ਬਾਈ ਯਾਰ, ਆਹ ਸੰਗਤ ਚੱਲੀ ਆ ਬਾਬਾ ਬੁੱਢਣ ਸ਼ਾਹ ਮੱਥਾ ਟੇਕਣਾ, ਫਿਰ ਬਾਬਾ ਸ੍ਰੀ ਚੰਦ ਤੇ ਟੇਕਾਂਗੇ। ਆਹ ਦੇ ਬਾਈ ਮਸੀਂ ਬਹੁਤ ਇਕੱਠ ਆ ਬਾਬਾ ਉਸ ਤੇ ਅਨੰਦਪੁਰ ਸਾਹਿਬ ਜਾਣ ਦੀਆਂ ਸੰਗਤਾਂ ਉਹ ਕਰਨ ਹੋਲਿਆ ਮਹੱਲਾ ਤੇ ਜਾਣਗੀਆਂ ਜਾਂਦੀਆਂ ਸੰਗਤਾਂ। ਆ ਬਾਈ ਕਹਿੰਦੇ ਬੈਂਡ ਲਈ। ਆ ਟਰੈਕਟਰ ਖੜੇ ਆ ਵੀਰੇ, ਸੰਗਤ ਬਹੁਤ ਇਕੱਠ ਹੁੰਦਾਗਾ। ਆ ਚੱਲੀਆਂ ਸੰਗਤਾਂ, ਉਹ ਪੁਲ ਚੜ੍ਹਦੀ ਆ, ਉਹ ਜਾਂਦੀਆਂ ਸੰਗਤਾਂ। ਹਾਂ ਬਾਈ, ਟਰੈਕਟਰ ਹੀ ਟਰੈਕਟਰ ਖੜੇ ਆ ਵੀਰਿਓ। ਸੰਗਤਾਂ ਨੇ ਲੈਣੋਂ ਬਾਅਦ ਟਰੈਕਟਰ ਲਾ ਰੱਖੇ ਆ।
ਆ ਸਾਡੀ ਸੰਗਤ ਤੁਰ ਕੇ ਜਾਈ ਜਾਂਦੀ ਆ ਸਰਦੂਲਗੜ੍ਹ ਦੀ ਤੇ ਫਤਿਹਪੁਰ ਦੀ ਤੇ ਝਨੀਰ ਬਾਈ। ਸੰਗਤਾਂ ਕਈ ਪਿੰਡਾਂ ਦੀਆਂ ਬਾਈ, ਹਾਂ, ਗੇਲਿਆਂ ਦੀ ਵਿੱਚ, ਬਾਹਲੇ ਪਿੰਡ ਦੀ ਸੰਗਤਾਂ ਰਲ ਕੇ ਆਉਂਦੇ ਆ ਬਾਈ। ਦੇਖ ਲਓ ਮੋਹ ਪ੍ਰੇਮ ਦੇਖ ਲਓ ਤੁਸੀਂ, ਸੌ ਸੱਤਰ ਅੱਸੀ ਜਣੇ ਹੁੰਦੇ ਆ, ਐਵੇਂ ਪ੍ਰੇਮ ਨਾਲ ਆਉਂਦੇ ਆ ਤੇ ਪ੍ਰੇਮ ਨਾਲ ਜਾਂਦੇ ਆ ਭਾਈ। ਐ ਇੱਕ ਦੂਜੇ ਦਾ ਹੈਲਪ ਕਰਦੇ ਆ, ਮਦਦ ਕਰਦੇ ਆ। ਰਲ ਕੇ ਰਹਿਣਾ ਵੀ ਅੱਠ ਨੌਂ ਦਿਨ ਬਹੁਤ ਔਖਾ। ਸਾਡੇ ਤਾਂ ਵਧੀਆ ਸੰਗਤ ਆ, ਮੋਹ ਪ੍ਰੇਮ ਨਾਲ ਰਹੇ ਆ ਤੇ ਮੋਹ ਪ੍ਰੇਮ ਨਹੀਂ ਉਹ ਕਰਦੇ ਆ।